ਅੱਜ ਅਮਲੋਹ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਅਹਿਮ ਦਿਨ ਹੈ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਮੈਂ ਮੇਰੇ ਪਿਤਾ ਜੀ ਦੇ ਪਰਮ ਮਿੱਤਲ ਮਿੱਤਰ ਨੇ ਸ਼੍ਰੀ ਗਿਆਨ ਚੰਦ ਮਿੱਤਲ ਜੀ, ਉਹਨਾਂ ਦੇ ਘਰੇ ਬ੍ਰੇਕਫਾਸਟ ਕਰਕੇ ਅੰਕਲ ਜੀ ਕੋਲ ਅਸੀਂ ਸ਼ੁਰੂਆਤ ਕੀਤੀ ਹੈ। ਅਤੇ ਮੈਂ ਅਮਲੋਹ ਦੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡਾ ਸੰਵਿਧਾਨਕ ਹੱਕ ਹੈ ਵੋਟ ਪਾਉਣ ਦਾ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾਓ, ਆਪਣਾ ਜਿਹੜਾ ਰਾਈਟ ਹੈ ਉਹਨੂੰ ਯੂਜ਼ ਕਰੋ ਅਤੇ ਚੰਗੇ ਨੁਮਾਇੰਦਿਆਂ ਨੂੰ ਜਿਹੜੇ ਸ਼ਹਿਰ ਦੇ ਲਈ ਕੰਮ ਕਰ ਸਕਣ, ਜਿਹੜੇ ਇਮਾਨਦਾਰ ਹੋਣ, ਸਾਫ਼ ਸੁਥਰੀ ਛਵੀ ਦੇ ਹੋਣ, ਜਿਹੜੇ ਸ਼ਹਿਰ ਦੀ ਤਰੱਕੀ ਬਾਰੇ ਸੋਚਣ, ਇਹੋ ਜਿਹੇ ਉਮੀਦਵਾਰਾਂ ਨੂੰ ਚੁਣੋ, ਵੱਧ ਤੋਂ ਵੱਧ ਮਾਤਰਾ ਦੇ ਵਿੱਚ ਵੋਟ ਪਾਓ। ਦੇਖੋ ਜੀ, ਅਮਲੋਹ ਸ਼ਹਿਰ ਦੇ ਵਿੱਚ ਇੱਕ ਤਾਂ ਸਾਫ਼ ਸਫਾਈ ਦਾ ਮਸਲਾ ਬਹੁਤ ਗੰਭੀਰ ਮਸਲਾ ਹੈ। ਨਗਰ ਪਾਲਿਕਾ ਦੇ ਵਿੱਚ ਜਿਹੜੇ ਇੰਪਲੋਈਜ਼ ਨੇ, ਕਾਫੀ ਅਨੁਸ਼ਾਸਨ ਦੀ ਬੜੀ ਕਮੀ ਹੈ। ਇਹਦੇ ਲਈ ਬੜਾ ਜ਼ਰੂਰੀ ਹੈ ਕਿ ਸ਼ਹਿਰ ਨੂੰ ਇੱਕ ਐਫੀਸ਼ੀਐਂਟ ਇੱਕ ਜਿਹੜਾ ਪ੍ਰਧਾਨ ਮਿਲੇ, ਜਿਹੜਾ ਸਾਰੇ ਜਿਹੜਾ ਆਪਣਾ ਨਗਰ ਪਾਲਿਕਾ ਦਾ ਸਟਾਫ ਆ ਉਹਨੂੰ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਸਕੇ। ਅਤੇ ਸਾਫ਼ ਸਫਾਈ ਦਾ ਮਸਲਾ ਅਤੇ ਪਾਰਕਾਂ ਦਾ ਮਸਲਾ ਮੇਰੇ ਲੱਗਦਾ ਮੈਨੂੰ ਲੱਗਦਾ ਕਿ ਦੋ ਸਭ ਤੋਂ ਜ਼ਿਆਦਾ ਅਹਿਮ ਜ਼ਰੂਰੀ ਮਸਲੇ ਨੇ ਸ਼ਹਿਰ ਦੇ ਵਿੱਚ। ਨਹੀਂ, ਬਹੁਤ ਜ਼ਿਆਦਾ ਪੋਜ਼ੀਟਿਵਿਟੀ ਦੇਖਣ ਨੂੰ ਮਿਲੀ ਹੈ ਜੀ। ਮੀਟਿੰਗਾਂ ਵੀ ਕੀਤੀਆਂ ਨੇ ਅਤੇ ਲਗਭਗ ਅੱਧ ਤੋਂ ਵੱਧ ਸ਼ਹਿਰ ਮੈਂ ਪਰਸਨਲੀ ਡੋਰ ਟੂ ਡੋਰ ਵੀ ਕੀਤਾ। ਵੋਟਰ ਦੇ ਚਿਹਰੇ ਤੋਂ ਦੇਖ ਕੇ ਪਤਾ ਚੱਲ ਜਾਂਦਾ, ਜਿਸ ਤਰੀਕੇ ਨਾਲ ਗਰਮਜੋਸ਼ੀ ਨਾਲ ਤੁਹਾਨੂੰ ਮਿਲਦਾ ਹੈ, ਚਿਹਰੇ 'ਚ ਮੂੰਹ 'ਤੇ ਮੁਸਕਰਾਹਟ ਹੈ, ਅੱਖਾਂ 'ਚ ਰੋਸ਼ਨੀ ਹੈ, ਉਹ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ। ਮੈਨੂੰ ਆਸ ਹੈ ਕਿ ਬਹੁਤ ਬੜੀ ਮਾਤਰਾ ਦੇ ਵਿੱਚ ਜਿਹੜੀ ਜਿਹੜਾ ਵੋਟ ਸ਼ੇਅਰ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ ਅਤੇ ਪੂਰਨ ਬਹੁਮਤ ਦੇ ਨਾਲ ਨਗਰ ਕੌਂਸਲ ਅਮਲੋਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੂਗਾ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਦੇਖੋ ਜੀ, ਅਖੀਰ 'ਚ ਆਪਾਂ ਸਾਰੇ ਇੱਕੋ ਪਰਿਵਾਰ ਦੇ ਹਿੱਸਾ, ਸਾਰੇ ਸ਼ਹਿਰ ਨਿਵਾਸੀ ਇੱਕੋ ਪਰਿਵਾਰ ਦੇ ਨੇ। ਪਾਰਟੀਆਂ ਸਾਰੀਆਂ ਹੀ ਆਪੋ ਆਪੋ ਆਪਣੇ ਤਰੀਕੇ ਦੇ ਨਾਲ ਸਮਾਜ ਭਲਾਈ ਦਾ ਕੰਮ ਹੀ ਕਰਦੀਆਂ ਨੇ। ਉਹ ਇਹ 'ਚ ਭਾਵੁਕ ਹੋ ਕੇ ਗਰਮ ਜੋਸ਼ੀ 'ਚ ਨਹੀਂ ਆਉਣਾ ਚਾਹੀਦਾ। ਠੀਕ ਆ, ਵੋਟਾਂ ਦਾ ਰਾਈਟ ਹੈ ਸਾਰਿਆਂ ਦਾ, ਆਪੋ ਆਪਣੇ ਤਰੀਕੇ ਨਾਲ ਪਾਓ, ਵਧੀਆ ਪਾਰਟੀ ਨੂੰ ਪਾਓ, ਪਰ ਲੜਾਈ ਝਗੜੇ ਤੋਂ ਪਰਹੇਜ਼ ਕਰਨਾ ਚਾਹੀਦਾ। ਅੱਜ ਅਮਲੋਹ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਅਹਿਮ ਦਿਨ ਹੈ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਮੈਂ ਮੇਰੇ ਪਿਤਾ ਜੀ ਦੇ ਪਰਮ ਮਿੱਤਲ ਮਿੱਤਰ ਨੇ ਸ਼੍ਰੀ ਗਿਆਨ ਚੰਦ ਮਿੱਤਲ ਜੀ, ਉਹਨਾਂ ਦੇ ਘਰੇ ਬ੍ਰੇਕਫਾਸਟ ਕਰਕੇ ਅੰਕਲ ਜੀ ਕੋਲ ਅਸੀਂ ਸ਼ੁਰੂਆਤ ਕੀਤੀ ਹੈ। ਅਤੇ ਮੈਂ ਅਮਲੋਹ ਦੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡਾ ਸੰਵਿਧਾਨਕ ਹੱਕ ਹੈ ਵੋਟ ਪਾਉਣ ਦਾ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾਓ, ਆਪਣਾ ਜਿਹੜਾ ਰਾਈਟ ਹੈ ਉਹਨੂੰ ਯੂਜ਼ ਕਰੋ ਅਤੇ ਚੰਗੇ ਨੁਮਾਇੰਦਿਆਂ ਨੂੰ ਜਿਹੜੇ ਸ਼ਹਿਰ ਦੇ ਲਈ ਕੰਮ ਕਰ ਸਕਣ, ਜਿਹੜੇ ਇਮਾਨਦਾਰ ਹੋਣ, ਸਾਫ਼ ਸੁਥਰੀ ਛਵੀ ਦੇ ਹੋਣ, ਜਿਹੜੇ ਸ਼ਹਿਰ ਦੀ ਤਰੱਕੀ ਬਾਰੇ ਸੋਚਣ, ਇਹੋ ਜਿਹੇ ਉਮੀਦਵਾਰਾਂ ਨੂੰ ਚੁਣੋ, ਵੱਧ ਤੋਂ ਵੱਧ ਮਾਤਰਾ ਦੇ ਵਿੱਚ ਵੋਟ ਪਾਓ। ਦੇਖੋ ਜੀ, ਅਮਲੋਹ ਸ਼ਹਿਰ ਦੇ ਵਿੱਚ ਇੱਕ ਤਾਂ ਸਾਫ਼ ਸਫਾਈ ਦਾ ਮਸਲਾ ਬਹੁਤ ਗੰਭੀਰ ਮਸਲਾ ਹੈ। ਨਗਰ ਪਾਲਿਕਾ ਦੇ ਵਿੱਚ ਜਿਹੜੇ ਇੰਪਲੋਈਜ਼ ਨੇ, ਕਾਫੀ ਅਨੁਸ਼ਾਸਨ ਦੀ ਬੜੀ ਕਮੀ ਹੈ। ਇਹਦੇ ਲਈ ਬੜਾ ਜ਼ਰੂਰੀ ਹੈ ਕਿ ਸ਼ਹਿਰ ਨੂੰ ਇੱਕ ਐਫੀਸ਼ੀਐਂਟ ਇੱਕ ਜਿਹੜਾ ਪ੍ਰਧਾਨ ਮਿਲੇ, ਜਿਹੜਾ ਸਾਰੇ ਜਿਹੜਾ ਆਪਣਾ ਨਗਰ ਪਾਲਿਕਾ ਦਾ ਸਟਾਫ ਆ ਉਹਨੂੰ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਸਕੇ। ਅਤੇ ਸਾਫ਼ ਸਫਾਈ ਦਾ ਮਸਲਾ ਅਤੇ ਪਾਰਕਾਂ ਦਾ ਮਸਲਾ ਮੇਰੇ ਲੱਗਦਾ ਮੈਨੂੰ ਲੱਗਦਾ ਕਿ ਦੋ ਸਭ ਤੋਂ ਜ਼ਿਆਦਾ ਅਹਿਮ ਜ਼ਰੂਰੀ ਮਸਲੇ ਨੇ ਸ਼ਹਿਰ ਦੇ ਵਿੱਚ। ਨਹੀਂ, ਬਹੁਤ ਜ਼ਿਆਦਾ ਪੋਜ਼ੀਟਿਵਿਟੀ ਦੇਖਣ ਨੂੰ ਮਿਲੀ ਹੈ ਜੀ। ਮੀਟਿੰਗਾਂ ਵੀ ਕੀਤੀਆਂ ਨੇ ਅਤੇ ਲਗਭਗ ਅੱਧ ਤੋਂ ਵੱਧ ਸ਼ਹਿਰ ਮੈਂ ਪਰਸਨਲੀ ਡੋਰ ਟੂ ਡੋਰ ਵੀ ਕੀਤਾ। ਵੋਟਰ ਦੇ ਚਿਹਰੇ ਤੋਂ ਦੇਖ ਕੇ ਪਤਾ ਚੱਲ ਜਾਂਦਾ, ਜਿਸ ਤਰੀਕੇ ਨਾਲ ਗਰਮਜੋਸ਼ੀ ਨਾਲ ਤੁਹਾਨੂੰ ਮਿਲਦਾ ਹੈ, ਚਿਹਰੇ 'ਚ ਮੂੰਹ 'ਤੇ ਮੁਸਕਰਾਹਟ ਹੈ, ਅੱਖਾਂ 'ਚ ਰੋਸ਼ਨੀ ਹੈ, ਉਹ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ। ਮੈਨੂੰ ਆਸ ਹੈ ਕਿ ਬਹੁਤ ਬੜੀ ਮਾਤਰਾ ਦੇ ਵਿੱਚ ਜਿਹੜੀ ਜਿਹੜਾ ਵੋਟ ਸ਼ੇਅਰ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ ਅਤੇ ਪੂਰਨ ਬਹੁਮਤ ਦੇ ਨਾਲ ਨਗਰ ਕੌਂਸਲ ਅਮਲੋਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੂਗਾ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਦੇਖੋ ਜੀ, ਅਖੀਰ 'ਚ ਆਪਾਂ ਸਾਰੇ ਇੱਕੋ ਪਰਿਵਾਰ ਦੇ ਹਿੱਸਾ, ਸਾਰੇ ਸ਼ਹਿਰ ਨਿਵਾਸੀ ਇੱਕੋ ਪਰਿਵਾਰ ਦੇ ਨੇ। ਪਾਰਟੀਆਂ ਸਾਰੀਆਂ ਹੀ ਆਪੋ ਆਪੋ ਆਪਣੇ ਤਰੀਕੇ ਦੇ ਨਾਲ ਸਮਾਜ ਭਲਾਈ ਦਾ ਕੰਮ ਹੀ ਕਰਦੀਆਂ ਨੇ। ਉਹ ਇਹ 'ਚ ਭਾਵੁਕ ਹੋ ਕੇ ਗਰਮ ਜੋਸ਼ੀ 'ਚ ਨਹੀਂ ਆਉਣਾ ਚਾਹੀਦਾ। ਠੀਕ ਹੈ, ਵੋਟਾਂ ਦਾ ਰਾਈਟ ਹੈ ਸਾਰਿਆਂ ਦਾ, ਆਪੋ ਆਪਣੇ ਤਰੀਕੇ ਨਾਲ ਪਾਓ, ਵਧੀਆ ਪਾਰਟੀ ਨੂੰ ਪਾਓ, ਪਰ ਲੜਾਈ ਝਗੜੇ ਤੋਂ ਪਰਹੇਜ਼ ਕਰਨਾ ਚਾਹੀਦਾ।